ਅੱਜ ਸ਼ਾਮ ਦੇ ਇਕੱਠ ਵਿੱਚ ਹਾਜ਼ਰ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਡਾਕਟਰ ਨਰਿੰਦਰ ਸਿੰਘ ਹੋਣੀ, ਮੇਰੇ ਬਹੁਤ ਦੋਸਤ ਜਿਨ੍ਹਾਂ ਨਾਲ ਮੈਂ ਲੰਮਾ ਸਮਾਂ ਕੰਮ ਕੀਤਾ ਹੈਗਾ ਹੈ, ਉਹਨਾਂ ਦਾ ਸਾਥ ਮਾਣਿਆ ਹੈਗਾ ਹੈ, ਡਾਕਟਰ ਘੁੰਮਣ ਜੀ, ਡਾਕਟਰ ਵਾਲੀਆ ਜੀ, ਪ੍ਰੋਫੈਸਰ ਰਜਿੰਦਰ ਸਿੰਘ ਜੀ ਤੇ ਹੋਰ ਬਹੁਤ ਸਾਰੇ, ਗੁਪਤਾ ਜੀ, ਤੇ ਬਹੁਤ ਹੀ ਰੋਸ਼ਨ ਦਿਮਾਗ ਸ਼ਖਸੀਅਤਾਂ ਜੋ ਇੱਥੇ ਬੈਠੀਆਂ ਨੇ। ਅੱਜ ਮੈਂ ਤੁਹਾਡੇ ਵਿਚਕਾਰ ਬਤੌਰ ਕੈਂਡੀਡੇਟ, ਨੁਮਾਇੰਦਾ ਕਾਂਗਰਸ ਪਾਰਟੀ ਦੇ ਵੱਲੋਂ ਐਮਪੀ ਦੀ ਜੋ ਇਲੈਕਸ਼ਨਾਂ ਦੌਰਾਨ ਆਪਣੀ ਗੱਲਬਾਤ ਕਰਨ ਆਇਆ ਹੈਗਾ ਹਾਂ। ਵੈਸੇ ਤਾਂ ਜਿੰਨੇ ਤੁਸੀਂ ਸਾਰੇ ਸੁਘੜ ਸਿਆਣੇ ਹੋ, ਜੋ ਤੁਹਾਨੂੰ ਸਾਰੀ ਦੁਨੀਆ ਦੇ ਜੋ ਚਲੰਤ ਸਿਆਸਤ ਹੈ, ਚਲੰਤ ਆਰਥਿਕਤਾ ਹੈਗੀ ਹੈ, ਦੇਸ਼ ਦੇ ਹਾਲਾਤ ਨੇ, ਮੇਰਾ ਨਹੀਂ ਖਿਆਲ ਕਿ ਮੈਨੂੰ ਵਿਸਤਾਰ ਜਾਣ ਦੀ ਲੋੜ ਹੈਗੀ ਹੈ। ਤੁਸੀਂ ਬਹੁਤ ਹੀ ਚੰਗੀ ਤਰ੍ਹਾਂ ਵਾਕਫ ਹੋ ਕਿ ਦੇਸ਼ ਕਿਸ ਸੰਕਟ ਚੋਂ ਲੰਘ ਰਿਹਾ ਹੈ। ਆਰਥਿਕ ਸੰਕਟ, ਸਮਾਜਿਕ ਸੰਕਟ, ਸਿਆਸੀ ਸੰਕਟ। ਹਿੰਦੁਸਤਾਨ ਦੇ ਵਿੱਚ ਕਦੇ ਅਜਿਹਾ ਸੰਕਟ ਨਹੀਂ ਸੀ ਆਇਆ ਜਿਸ ਸੰਕਟ ਦੇ ਦੌਰ ਚੋਂ ਆਪਾਂ ਗੁਜ਼ਰ ਰਹੇ ਹੈਗੇ ਹਾਂ। ਤੇ ਇੱਕ ਚੁਣੌਤੀ ਭਰਿਆ ਸਮਾਂ ਹੈਗਾ ਹੈ ਸਾਡੇ ਸਾਰਿਆਂ ਵਾਸਤੇ। ਪਰ ਮੈਂ ਤੁਹਾਨੂੰ ਇੱਕ ਦੱਸਣਾ ਚਾਹਨਾ ਕਿ ਜੇ ਕੋਈ 73 ਸਾਲ ਦਾ ਡਾਕਟਰ ਗਾਂਧੀ ਅੱਜ ਪਿੰਡਾਂ ਦੀਆਂ ਫਿਰਨੀਆਂ ਤੇ ਪਾਥੀਆਂ ਮਿੱਧਦਾ ਫਿਰਦਾ ਹੈਗਾ, ਜਾਂ ਸਵੇਰੇ ਸ਼ਾਮ ਮੁਹੱਲਿਆਂ ਦੇ ਨੁੱਕਰਾਂ ਮੀਟਿੰਗਾਂ ਕਰਦਾ ਫਿਰਦਾ, ਆਪਣਾ ਕੰਮ ਛੱਡ ਕੇ ਤੁਰਿਆ ਫਿਰਦਾ ਹੈਗਾ, ਤਾਂ ਇੱਕ ਮਕਸਦ ਹੈਗਾ ਹੈ ਜਿਹੜਾ ਲੰਮੇ ਸਮੇਂ ਤੋਂ ਮੇਰੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ ਹੈਗਾ। ਮੈਂ ਪਿੰਡ ਦਾ ਜੰਮਪਲ ਹਾਂ, ਇੱਕ ਸਕੂਲ ਅਧਿਆਪਕ ਦਾ, ਪ੍ਰਾਇਮਰੀ ਸਕੂਲ ਅਧਿਆਪਕ ਦਾ ਬੱਚਾ ਹੈਗਾ ਹਾਂ। 71 ਚ ਮੈਂ ਮੈਡੀਕਲ ਕਾਲਜ ਅੰਮ੍ਰਿਤਸਰ ਗਿਆ। ਪਿੰਡ ਦੀਆਂ ਸਾਰੀਆਂ ਸੰਵੇਦਨਾਵਾਂ, ਜਿਵੇਂ ਆਪਾਂ ਸਾਰੇ, ਕੋਈ ਬਠਿੰਡੇ ਤੋਂ ਹੈ, ਕੋਈ ਮਾਨਸਾ ਤੋਂ ਹੈ, ਕੋਈ ਲਹਿਰੇ ਗਾਗੇ ਤੋਂ ਹੈਗੇ ਆ, ਸਾਰੀਆਂ ਸੰਵੇਦਨਾਵਾਂ ਨਾਲ ਲੈ ਕੇ ਗਏ ਹੈ। ਉਸ ਵੇਲੇ ਦੁਨੀਆ 'ਚ ਬੜੀ ਹਿਲਜੁਲ ਸੀਗੀ। ਵੀਅਤਨਾਮ ਸੁਲਗ ਰਿਹਾ ਸੀਗਾ, ਕੰਬੋਡੀਆ ਸੁਲਗ ਰਿਹਾ ਸੀਗਾ, ਫਰਾਂਸ 'ਚ ਸਟੂਡੈਂਟ ਅਨਰੈਸਟ ਸੀਗੀ, ਹਿੰਦੁਸਤਾਨ 'ਚ ਕਿਸਾਨੀ ਦੀ ਬੜੀ ਬੇਚੈਨੀ ਸੀਗੀ, ਸੰਘਰਸ਼ ਚੱਲਦੇ ਪਏ ਸੀਗੇ ਤੇ ਪੰਜਾਬ 'ਚ ਇੱਕ ਮਜ਼ਬੂਤ ਵਿਦਿਆਰਥੀ ਲਹਿਰ ਸਥਾਪਤੀ ਨੂੰ ਚੁਣੌਤੀ ਦੇ ਰਹੀ ਸੀਗੀ। ਮੈਂ ਬਹੁਤ ਜਲਦੀ ਉਸ ਲਹਿਰ ਦਾ, ਵਿਦਿਆਰਥੀ ਲਹਿਰ ਦਾ ਅੰਗ ਬਣਿਆ। ਪਿੰਡਾਂ ਦੀਆਂ ਸੰਵੇਦਨਾਵਾਂ ਨਾਲ ਸੀਗੀਆਂ। ਇੱਕ ਚੰਗਾ ਸੁਨੱਖਾ, ਜਿਊਣ ਜੋਗਾ, ਬਰਾਬਰੀ ਵਾਲਾ ਸਮਾਜ ਦਿਮਾਗ 'ਚ ਲੈ ਕੇ ਸਰਗਰਮ ਹੋਏ। ਉਹ ਜੋ ਚਿਣਗ ਲੱਗੀ ਸੀ 71 ਵਿੱਚ, ਉਹ ਮੈਨੂੰ ਹੁਣ ਤੱਕ ਉਹ ਤੋਰੀ ਫਿਰਦੀ ਹੈਗੀ ਹੈ। ਕਦੇ ਉਹ ਚਿਣਗ ਮੈਨੂੰ ਐਮਰਜੈਂਸੀ ਦੌਰਾਨ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕ ਦਿੰਦੀ ਹੈ, ਕਦੇ ਉਹ ਚਿਣਗ ਮੈਨੂੰ ਜਮਹੂਰੀ ਅਧਿਕਾਰ ਸਭਾ 'ਚ ਪੰਜਾਬ ਭਰ 'ਚ ਘੁੰਮ ਘੁੰਮ ਕੇ, ਪ੍ਰੋਫੈਸਰ ਘੁੰਮਣ ਹੋਣੀ ਗਵਾਹ ਨੇ, ਰਜਿੰਦਰ ਸਿੰਘ ਬਰਾੜ ਹੋਣੀ ਗਵਾਹ ਨੇ, ਹੋਰ ਬਹੁਤ ਸਾਰੇ ਦੋਸਤ ਗਵਾਹ ਨੇ, ਸਪੋਲੀਆ ਸਾਹਿਬ ਗਵਾਹ ਨੇ। ਕਦੇ ਮੈਨੂੰ ਚਿੜੰਗ ਉਹ ਸਾਰਾ ਪੰਜਾਬ ਘੁੰਮ ਕੇ ਜਮਹੂਰੀ ਅਧਿਕਾਰ ਸਭਾ ਖੜੇ ਕਰਨ ਵਾਸਤੇ ਤੋਰਦੀ ਹੈਗੀ ਹੈ ਤੇ ਕਦੇ ਉਹ ਚਿੜੰਗ ਮੈਨੂੰ ਲੁਧਿਆਣੇ ਪ੍ਰਵਾਸੀ ਮਜ਼ਦੂਰਾਂ ਵਿੱਚ ਉਹਨਾਂ ਨੂੰ ਸੰਗਠਿਤ ਕਰਨ ਵਾਸਤੇ ਤੇ ਉਹਨਾਂ ਨੂੰ ਉਹਨਾਂ ਦੇ ਹੱਕਾਂ ਬਾਰੇ ਜਾਗਰੂਕ ਕਰਨ ਵਾਸਤੇ ਲੁਧਿਆਣੇ ਜਮਾਲਪੁਰ ਕਲੋਨੀ, ਗਿਆਸਪੁਰਾ, ਢੰਡਾਰੀ ਕਲਾਂ ਦੇ ਬਸਤੀਆਂ ਲੈ ਜਾਂਦੀ ਹੈ ਤੇ 82 ਤੋਂ ਲੈ ਕੇ 84 ਦੇ ਅੱਧ ਤੱਕ 2.5 ਸਾਲ ਮੈਂ ਉਹਨਾਂ ਬਸਤੀਆਂ ਗੁਜ਼ਾਰਦਾ ਹੈਗਾ। ਕਦੇ ਉਹ ਚਿਣਗ ਮੈਨੂੰ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਵਿੱਚ science, society and scientific temper ਦੇ ਮਾਮਲੇ 'ਚ ਲੈਕਚਰ ਕਰਨ ਵਾਸਤੇ ਲੈ ਜਾਂਦੀ ਹੈ। ਇੱਕ ਸੁਨੱਖਾ ਜਿਊਣ ਜੋਗਾ ਸਮਾਜ ਸਿਰਜਣ ਦੀ ਜੋ ਇਹ ਲਗਾਤਾਰ ਇੱਕ ਤਮੰਨਾ ਰਹੀ ਹੈ, ਇੱਕ ਅੱਗ ਰਹੀ ਹੈ ਮਨ ਵਿੱਚ, ਕਦੇ ਉਹ ਮੈਨੂੰ ਅੱਗ ਜਦੋਂ ਦੇਖਿਆ ਕਿ ਇੱਕ ਆਮ ਆਦਮੀ ਪਾਰਟੀ ਬਣੀ ਹੈਗੀ ਹੈ, ਅੰਨਾ ਹਜ਼ਾਰੇ ਲਹਿਰ ਚੱਲੀ ਹੈਗੀ ਹੈ, ਤਾਂ ਮੈਨੂੰ ਉਹਦੇ ਨੇੜੇ ਲੈ ਜਾਂਦੀ ਹੈ। ਜਦੋਂ ਸਾਰੇ ਮੁਲਕ 'ਚ ਲੱਗਿਆ ਕਿ ਠੰਡੀ ਹਵਾ ਦਾ ਬੁੱਲਾ ਆਇਆ ਸਿਆਸਤ ਵਿੱਚ, ਕਿ ਇੱਕ ਹਿੰਦੁਸਤਾਨ ਦੇ ਸਿਆਸੀ ਅਸਮਾਨ ਤੇ ਨਵਾਂ ਸੂਰਜ ਉੱਗ ਆਇਆ, ਤਾਂ ਗਾਂਧੀ ਉਹ ਸਿਆਸਤ ਵਿੱਚ ਸ਼ਾਮਲ ਹੁੰਦਾ, ਪਰ ਬਹੁਤ ਜਲਦੀ ਇੱਕ ਸਾਲ ਦੇ ਵਿੱਚ ਵਿੱਚ ਉਹ ਭਰਮ ਟੁੱਟਦਾ ਹੈਗਾ ਤੇ ਗਾਂਧੀ ਇੱਕ ਉਹਨੂੰ ਅਲਵਿਦਾ ਕਹਿੰਦਾ ਹੈਗਾ ਤੇ ਗਾਂਧੀ ਇੱਕ ਆਜ਼ਾਦ ਐਮਪੀ ਦੇ ਤੌਰ ਤੇ 4 ਸਾਲ ਪੰਜਾਬ ਦੇ ਮੁੱਦਿਆਂ ਤੇ, 4 ਸਾਲ ਪੰਜਾਬ ਦੇ ਪਾਣੀਆਂ ਤੇ, ਪੰਜਾਬ ਦੀ ਭਾਸ਼ਾ ਤੇ, ਪੰਜਾਬ ਦੇ ਨਸ਼ਿਆਂ ਤੇ ਤੇ ਹੋਰ ਮੁੱਦਿਆਂ ਤੇ ਆਪਣਾ ਜਿਹੜਾ ਯੋਗਦਾਨ ਉਹ ਪਾਉਂਦਾ ਹੈਗਾ ਹੈ। ਤੇ ਇਸੇ ਸਮੇਂ ਦੌਰਾਨ 14 ਤੋਂ 24 ਤੱਕ ਤੇ ਜੋ ਕੁਝ ਵਾਪਰਿਆ ਹੈਗਾ ਹੈ, ਉਹਦਾ ਬਹੁਤ ਆਪਾਂ ਸਾਰੇ ਗਵਾਹ ਹੈ ਤੇ ਉਹ ਅੱਗ ਕਦੇ ਬੁਝੀ ਨਹੀਂ ਹੈਗੀ ਹੈ। ਆਪਣੀ ਡਾਕਟਰੀ ਕਿੱਤੇ ਦੀ ਸੁੱਚਤਾ ਸ਼ੁੱਧਤਾ ਬਰਕਰਾਰ ਰੱਖਦੇ ਹੋਏ ਜਦੋਂ ਵੀ ਸਮਾਜ ਨੂੰ ਚੁਣੌਤੀਆਂ ਭਰੇ ਸਮੇਂ ਆਏ ਨੇ, ਜਦੋਂ ਵੀ ਸਮਾਜ ਨੂੰ ਲੋੜ ਪਈ ਹੈ ਔਰ ਖਾਸ ਤੌਰ ਤੇ ਅੱਜ ਦਾ ਸੰਕਟ ਹੈਗਾ, ਤਾਂ ਇਸ ਗੱਲ ਦੀ ਪਰਵਾਹ ਕੀਤਿਓਂ ਬਗੈਰ ਕਿ ਮੇਰਾ ਸਿਆਸੀ ਪਿਛੋਕੜ ਕੀ ਹੈ, ਮੇਰੀਆਂ ਸਿਆਸੀ ਪ੍ਰਾਪਤੀਆਂ ਕੀ ਹੈ, ਜੋ ਅੱਜ ਦੀਆਂ ਚੁਣੌਤੀਆਂ ਨੂੰ ਸਵੀਕਾਰ ਕਰਨਾ ਤੇ ਜੋ ਸਭ ਤੋਂ ਨੇੜਲਾ ਹੱਲ ਹੈਗਾ ਕਿ ਕਾਂਗਰਸ ਨਾਲ ਜੇ ਕੋਈ ਮਤਭੇਦ ਹੈਗੇ ਹੈ ਤਾਂ ਉਹ ਬਾਅਦ ਦੇਖਦੇ ਰਵਾਂਗੇ। ਅੱਜ ਦੀ ਲੋੜ ਇਹ ਹੈਗੀ ਹੈ ਕਿ ਮੋਦੀ ਹਕੂਮਤ ਦੇ ਜੋ ਆਰਥਿਕ ਖੇਤਰ ਵਿੱਚ ਜਿਹੜਾ ਵੱਡੇ ਵੱਡੇ ਸਰਮਾਇਆਦਾਰਾਂ ਦਾ, ਵੱਡੇ ਵੱਡੇ ਇਜਾਰੇਦਾਰਾਂ ਦਾ, ਖਰਬਾਂ ਪਤੀਆਂ ਦਾ ਜੋ ਕਬਜ਼ਾ ਹੋ ਚੁੱਕਿਆ ਭਾਰਤੀ ਆਰਥਿਕਤਾ ਤੇ, ਜਿਵੇਂ ਸਾਰਾ ਮੁਲਕ ਤੇ ਇਸ ਦੇ ਸੰਸਾਧਨ ਵੇਚੇ ਜਾ ਰਹੇ ਹੈ ਕੌਡੀਆਂ ਭਾਅ, ਜੋ ਸਾਡੀਆਂ ਬਚਤਾਂ ਦਾ ਪੈਸਾ, ਸਾਡੇ ਟੈਕਸਾਂ ਦੇ ਪੈਸੇ ਨਾਲ ਕਾਂਗਰਸ ਨੇ 70 ਸਾਲਾਂ 'ਚ ਬਣਾਏ ਸੀਗੇ, ਉਹਨਾਂ ਦਾ ਜੋ ਦੇਸ਼ ਵਿੱਚ ਉਹਨਾਂ ਦੇ ਕੁਝ ਹੱਥਾਂ ਸੌਂਪਿਆ ਜਾ ਰਿਹਾ ਹੈ। 32 ਟੱਬਰਾਂ ਕੋਲ ਇੰਨੀ ਦੌਲਤ ਇਕੱਠੀ ਹੋ ਗਈ ਹੈ ਕਿ ਜੇਕਰ 70 ਕਰੋੜ ਲੋਕਾਂ ਦੀ ਦੌਲਤ ਇਕੱਠੀ ਕਰ ਲਈ ਜਾਵੇ ਤਾਂ 32 ਟੱਬਰਾਂ ਦੀ, ਜਾਂ ਸੌਰੀ, 23 ਟੱਬਰਾਂ ਦੀ, 21 ਟੱਬਰਾਂ ਦੀ ਦੌਲਤ ਹੈ, ਫਿਰ ਵੀ ਉਸ ਤੋਂ ਜ਼ਿਆਦਾ ਹੈਗਾ। ਸੋ ਸੱਤਾ ਦਾ, ਆਰਥਿਕਤਾ ਦਾ ਇੰਨਾ ਕੇਂਦਰੀਕਰਨ ਹੋ ਗਿਆ ਕਿ ਦੇਸ਼ ਵਾਸਤੇ ਬਹੁਤ ਵੱਡਾ ਸੰਕਟ ਖੜਾ ਹੋ ਗਿਆ। ਬੇਰੁਜ਼ਗਾਰੀ, ਗਰੀਬੀ, ਭੁੱਖਮਰੀ ਤੇ ਮਹਿੰਗਾਈ ਦਾ ਬੋਲਬਾਲਾ ਹੋ ਗਿਆ, ਲੋਕਾਂ ਦਾ ਲੱਕ ਟੁੱਟ ਗਿਆ। ਇਸ ਮੁੱਦੇ ਤੇ ਜਿੰਨੀ ਅਸੰਵੇਦਨਸ਼ੀਲ ਸਰਕਾਰ ਮੋਦੀ ਸਰਕਾਰ ਰਹੀ ਹੈ, ਚਾਹੇ ਕਿਸਾਨਾਂ ਦਾ ਮਾਮਲਾ ਹੋਵੇ, ਚਾਹੇ ਪਹਿਲਵਾਨ ਔਰਤਾਂ ਦਾ ਮਾਮਲਾ ਹੋਵੇ, ਚਾਹੇ ਔਰਤਾਂ ਦੇ ਹੋਏ ਮਨੀਪੁਰ ਦੇ ਅਤਿਆਚਾਰਾਂ ਦਾ ਮਾਮਲਾ ਹੋਵੇ, ਇੱਕ ਸ਼ਬਦ ਤੱਕ ਸਰਕਾਰ ਵੱਲੋਂ ਨਾ ਕਹਿਣਾ ਤੇ ਦੋਸ਼ੀਆਂ ਖਿਲਾਫ ਕਾਰਵਾਈ ਨਾ ਕਰਨੀ, ਉਲਟਾ ਬਿਲਕਿਸ ਬਾਨੋ ਦੇ ਜੋ ਕਾਤਲ ਸੀਗੇ ਉਹਨਾਂ ਨੂੰ ਰਿਹਾ ਕਰਨਾ, ਫੁੱਲਾਂ ਦੇ ਹਾਰ ਪਾ ਕੇ ਸਵੀਕਾਰ ਕਰਨਾ, ਉਹਨਾਂ ਨੂੰ ਸਵਾਗਤ ਕਰਨਾ, ਅਜਿਹੀਆਂ ਸ਼ਰਮਿੰਦਗੀ ਭਰੀਆਂ ਘਟਨਾਵਾਂ ਇਸ ਜਮਹੂਰੀਅਤ 'ਚ ਵਾਪਰੀਆਂ ਹੈਗੀਆਂ। ਤਾਂ ਅਜਿਹੀਆਂ ਘਟਨਾਵਾਂ ਦੇ ਹੁੰਦੇ ਹੋਏ ਕਿਸੇ ਵੀ ਗਾਂਧੀ ਵਾਸਤੇ ਬੈਠਣਾ ਬੜਾ ਮੁਸ਼ਕਲ ਸੀਗਾ। ਸੋ ਮੈਂ ਇਹ ਫੈਸਲਾ ਕੀਤਾ ਕਿ ਅੱਜ ਦੇਸ਼ ਅੰਦਰ ਜੋ ਸੰਕਟ ਹੈਗਾ ਹੈ, ਆਰਥਿਕ ਸੰਕਟ ਹੈਗਾ ਹੈ, ਸਮਾਜਿਕ ਸੰਕਟ ਹੈ, ਜੋ ਸਾਡਾ ਭਾਈਚਾਰਾ ਖਰਾਬ ਕੀਤਾ ਜਾ ਰਿਹਾ, ਨਫ਼ਰਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਘੱਟ ਗਿਣਤੀਆਂ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ ਹੈਗਾ ਹੈ, ਇਹ ਦੇਸ਼ ਵਾਸਤੇ ਬੜਾ ਖਤਰਨਾਕ ਹੈ, ਮਨੁੱਖਤਾ ਵਾਸਤੇ ਬੜਾ ਖਤਰਨਾਕ ਹੈਗਾ ਹੈ। ਇੱਕ ਵਿਗਿਆਨ ਦਾ ਵਿਦਿਆਰਥੀ ਹੋਣ ਦੇ ਨਾਤੇ, ਇੱਕ 21ਵੀਂ ਸਦੀ ਦਾ ਨਾਗਰਿਕ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈਗਾ ਕਿ ਜਿੰਨੀ ਮੇਰੇ ਤਾਕਤ ਹੈਗੀ ਹੈ, ਜੋ ਮੇਰੇ 'ਚ ਹੁਣ ਤੱਕ ਗਿਆਨ ਹੈ, ਵਿਗਿਆਨ ਹੈਗਾ, ਸਭ ਨੂੰ ਝੋਕ ਦੇਵਾਂ, ਪਰ ਇਹ ਫੈਸਲਾ ਕਰਾਂ ਕਿ ਇਤਿਹਾਸ ਦੇ ਕਿਹੜੇ ਪਾਸੇ ਖੜਨਾ ਹੈਗਾ। ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਪੁੱਛਣਗੀਆਂ ਕਿ ਗਾਂਧੀ, ਜਦੋਂ ਦੇਸ਼ ਵੰਡਿਆ ਜਾ ਰਿਹਾ ਸੀ, ਲੁੱਟਿਆ ਜਾ ਰਿਹਾ ਸੀ, ਦੇਸ਼ ਦਾ ਜਮਹੂਰੀਅਤ ਦਾ ਕਤਲ ਹੋ ਰਿਹਾ ਸੀਗਾ, ਤਾਂ ਤੂੰ ਕਿੱਥੇ ਸੀਗਾ? ਤਾਂ ਮੈਂ ਕਹਿਣ ਜੋਗਾ ਹੋਊਂਗਾ ਕਿ ਮੈਂ ਇਤਿਹਾਸ ਦੇ ਸਹੀ ਪਾਸੇ ਖੜਾ ਸੀਗਾ, ਮੈਂ ਕਾਂਗਰਸ ਨਾਲ ਖੜਾ ਸੀਗਾ, ਜਿਹੜੀ ਕਾਂਗਰਸ ਦੇਸ਼ ਨੂੰ ਬਚਾਉਣ ਤੁਰੀ ਹੈਗੀ ਹੈ, ਜਿਹੜੀ ਕਾਂਗਰਸ ਜਮਹੂਰੀਅਤ ਨੂੰ ਬਚਾਉਣ ਤੁਰੀ ਹੈ, ਜਿਹੜੀ ਕਾਂਗਰਸ ਜਮਹੂਰੀ ਸੰਸਥਾਵਾਂ ਨੂੰ ਬਚਾਉਣ ਤੁਰੀ ਹੈਗੀ ਹੈ, ਜਿਹੜੀ ਜੋ ਮੁਲਕ ਦੀਆਂ ਵਿਲੱਖਣਤਾਵਾਂ ਹੈਗੀਆਂ, ਡਾਇਵਰਸਿਟੀਜ਼ ਹੈਗੀਆਂ, ਉਹਨੂੰ ਬਚਾਉਣ ਤੁਰੀ ਹੈ। ਔਰ ਜੋ ਮੋਦੀ ਸਾਡੇ ਹਿੰਦੁਸਤਾਨ ਦੇ ਗੁਲਦਸਤੇ ਰੂਪੀ ਰਾਜਾਂ ਦੇ ਸੰਘ ਨੂੰ ਜੋ ਸਾਰੇ ਫੁੱਲ ਤੋੜ ਮਰੋੜ ਕੇ ਇਹਨੂੰ ਭਗਵੇਂ ਰੰਗ ਦੀ ਚਟਨੀ ਬਣਾਉਣ ਨੂੰ ਫਿਰਦਾ ਹੈਗਾ, ਉਸ ਮੋਦੀ ਦੇ ਖਿਲਾਫ ਅਸੀਂ ਮੋਰਚਾ ਮੱਲਿਆ ਹੈਗਾ ਹੈ, ਕਾਂਗਰਸ ਨੇ ਮੱਲਿਆ ਹੈਗਾ। ਰਾਹੁਲ ਗਾਂਧੀ ਨੇ ਸ਼ੁਰੂ ਤੋਂ ਹੀ ਆਰਐਸਐਸ ਦੇ ਖਿਲਾਫ ਜੋ ਸਟੈਂਡ ਲਿਆ ਹੈਗਾ ਹੈ, ਮੇਰੇ ਵਾਸਤੇ ਉਹ ਹਮੇਸ਼ਾ ਮਹੱਤਵਪੂਰਨ ਰਿਹਾ ਹੈਗਾ। ਹਿੰਦੁਸਤਾਨ ਦੀਆਂ ਦੋ ਪਾਰਟੀਆਂ ਹੈਗੀਆਂ ਜਿਹਨੇ ਨਾਗਪੁਰ ਅੱਗੇ ਮੱਥਾ ਨਹੀਂ ਟੇਕਿਆ, ਚੰਗੀਆਂ ਮਾੜੀਆਂ ਦੀ ਗੱਲ ਨਹੀਂ ਹੈਗੀ ਹੈ। ਜਿਨ੍ਹਾਂ ਨੇ ਆਰਐਸਐਸ ਦੀ ਧੌਂਸ ਨਹੀਂ ਕਬੂਲੀ, ਉਹਦੀ ਵਿਚਾਰਧਾਰਾ ਨਾਲ ਸਮਝੌਤਾ ਨਹੀਂ ਕੀਤਾ, ਇੱਕ ਕਾਂਗਰਸ ਪਾਰਟੀ, ਦੂਜੀ ਆਰਜੇਡੀ ਲਾਲੂ ਪ੍ਰਸਾਦ ਯਾਦਵ। ਜੇਲ੍ਹਾਂ ਚੱਲ ਲਈਆਂ, ਹੋਰ ਬਹੁਤ ਕੁਝ ਚੱਲ ਲਿਆ, ਕਰਪਟ ਹੋਣਗੇ, ਜੋ ਮਰਜ਼ੀ ਹੈਗਾ। ਅੱਜ ਕੰਟੈਕਸਟ ਹੋਰ ਹੈਗਾ। ਕਰਪਸ਼ਨ ਤੇ ਪਰਿਵਾਰਵਾਦ ਅੱਜ ਭਾਰਤੀ ਸਿਆਸਤ ਦਾ ਕੇਂਦਰੀ ਮੁੱਦਾ ਨਹੀਂ ਹੈਗਾ ਹੈ। ਅੱਜ ਭਾਰਤੀ ਸਿਆਸਤ ਦਾ ਕੇਂਦਰੀ ਮੁੱਦਾ ਹੈਗਾ ਕਿ ਭਾਰਤ ਦੀ ਜਿਹੜੀ ਡਾਇਵਰਸਿਟੀ ਹੈਗੀ ਹੈ, ਜੋ ਇੱਕ ਏਕੀਕ੍ਰਿਤ ਭਾਰਤ ਹੈ, ਇਕਾਤਮਕ ਭਾਰਤ ਬਣਾਉਣ ਦੀਆਂ ਕੋਸ਼ਿਸ਼ਾਂ ਹੈਗੀਆਂ, ਸਾਰੀਆਂ ਵਿਲੱਖਣਤਾਵਾਂ ਦਾ ਗਲਾ ਘੁੱਟ ਕੇ ਇੱਕ ਦੇਸ਼, ਇੱਕ ਭਾਸ਼ਾ, ਇੱਕ ਟੈਕਸ, ਇੱਕ ਕਲੈਕਸ਼ਨ, ਜੋ ਇਕਾਤਮਕ ਭਾਰਤ ਬਣਾਉਣ ਦੀ ਸਾਰੀਆਂ ਜੋ ਸਾਡੀ ਡਾਇਵਰਸਿਟੀ ਹੈਗੀ ਹੈ ਉਹਨੂੰ ਮਾਰ ਕੇ ਜੋ ਇੱਕ ਹਿੰਦੁਸਤਾਨ ਦਾ ਨਕਸ਼ਾ ਪੇਸ਼ ਕੀਤਾ ਜਾ ਰਿਹਾ, ਜਦੋਂ ਹਿੰਦੁਸਤਾਨ ਲਿਜਾਇਆ ਜਾ ਰਿਹਾ ਹੈਗਾ, ਉਹ ਕਾਫੀ ਖਤਰਨਾਕ ਹੈ। ਜਮਹੂਰੀ ਸੰਸਥਾਵਾਂ ਜੋ ਸਾਡੇ ਸੰਵਿਧਾਨ ਘਾੜਿਆਂ ਨੇ ਜਮਹੂਰੀ ਰਾਖੀ ਵਾਸਤੇ ਬਣਾਈਆਂ ਸੀਗੀਆਂ, ਇਲੈਕਸ਼ਨ ਕਮਿਸ਼ਨ ਹੈ, ਈਡੀ ਹੈ, ਸੀਬੀਆਈ ਹੈ, ਕੈਗ ਹੈ, ਜਾਂ ਫਿਰ ਮੀਡੀਆ ਹੈ, ਇੱਥੋਂ ਤੱਕ ਜੁਡੀਸ਼ਰੀ ਹੈਗੀ ਹੈ, ਸਾਰੇ ਕੁਝ ਕੰਪਰੋਮਾਈਜ਼ ਹੋ ਗਈਆਂ, ਹਾਈਜੈਕ ਹੋ ਗਈਆਂ ਔਰ ਸਾਰੇ ਇੱਕ ਬੀਜੇਪੀ ਦੇ ਅੰਗ ਵਜੋਂ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ। ਤੁਸੀਂ ਜਾਣਦੇ ਹੋ ਕਿਵੇਂ ਇਹਨਾਂ ਵੋਟਾਂ ਵਿੱਚ ਹੀ ਪਹਿਲੇ ਦੂਜੇ ਚਰਨ ਦੀਆਂ ਵੋਟਾਂ ਤੋਂ 11 ਦਿਨ ਬਾਅਦ ਅੰਕੜੇ ਰਿਵਾਈਜ਼ ਕੀਤੇ ਗਏ, 60 ਤੋਂ 66% ਕਰ ਦਿੱਤੇ ਗਏ, ਜਿਹੜਾ ਕਿ ਅਜੇ ਵੀ ਖਤਰੇ ਦੀ ਜੋ ਘੰਟੀ ਹੈਗੀ ਹੈ ਸਾਡੇ ਸਿਰ ਤੇ, ਉਹ ਅਜੇ ਵੱਜ ਰਹੀ ਹੈਗੀ ਹੈ। ਆਪਾਂ ਦੇਖਣਾ ਹੈਗਾ, ਚੌਕਸ ਰਹਿਣਾ ਹੈਗਾ ਹੈ ਕਿ ਅੱਜ ਜੋ ਇਹ ਸੰਸਥਾਵਾਂ ਦਾ ਘਾਣ ਹੋਇਆ ਹੈਗਾ ਹੈ ਤੇ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਹੋਣ ਲੱਗੀਆਂ। ਬਹੁਤ ਸਾਰੇ ਦੁਨੀਆ ਦੇ ਜੋ ਮਾਹਰ ਨੇ, ਸਿਆਸੀ ਮਾਹਰ ਨੇ, ਇਸ ਤੱਕ ਕਿ ਨਿਰਮਲਾ ਸੀਤਾਰਮਨ ਦੇ ਹਸਬੈਂਡ, ਜੋ ਕਿ ਇੱਕ ਬੜੇ ਤਗੜੇ ਅਰਥ ਸ਼ਾਸਤਰੀ ਨੇ, ਸਿਆਸੀ ਐਕਟਿਵਿਸਟ ਨੇ, ਉਹਨਾਂ ਨੇ ਕਿਹਾ ਕਿ ਜੇਕਰ 24 ਚ ਦੁਬਾਰਾ ਮੋਦੀ ਆਂਦਾ, ਦੁਬਾਰਾ ਭਾਜਪਾ ਆਂਦੀ ਹੈ, ਤਾਂ ਹੋ ਸਕਦਾ ਕਿ ਹਿੰਦੁਸਤਾਨ ਦੇ ਰਾਜਨੀਤਿਕ ਇਤਿਹਾਸ ਵਿੱਚ, ਚੋਣ ਇਤਿਹਾਸ ਵਿੱਚ 24 ਦੀ ਚੋਣ ਆਖਰੀ ਚੋਣ ਸਾਬਤ ਹੋਵੇ। ਸੋ ਐਡੇ ਵੱਡੇ ਖਤਰੇ ਸੰਦਰਭ ਵਿੱਚ ਡਾਕਟਰ ਗਾਂਧੀ ਤੁਹਾਡੇ ਸਾਹਮਣੇ ਹੈਗਾ। ਤੁਸੀਂ ਮੇਰੇ ਜੀਵਨ ਬਾਰੇ ਮੇਰੇ ਦੋਸਤ ਵੀ ਜਾਣਦੇ ਆ, ਸਮਾਜ ਵੀ ਜਾਣਦਾ ਹੈਗਾ, ਔਰ ਜੋ ਮੇਰੇ ਅੰਦਰਲੀ ਉਹ ਅੱਗ ਹੈਗੀ ਹੈ, ਉਹਨੇ ਇੱਕ ਵਾਰ ਫੇਰ ਮੈਨੂੰ ਹਲੂਣਿਆ ਹੈਗਾ, ਮੈਨੂੰ ਮਜਬੂਰ ਕੀਤਾ ਕਿ ਅੱਜ ਸਮਾਂ ਬੈਠਣ ਦਾ ਨਹੀਂ ਹੈਗਾ, ਇਸ ਚੁਣੌਤੀ ਨੂੰ ਖਿੜੇ ਮੱਥੇ ਸਵੀਕਾਰ ਕਰਨਾ ਹੈਗਾ। ਜਦੋਂ ਮੈਂ ਰਾਹੁਲ ਗਾਂਧੀ ਦੀ ਯਾਤਰਾ 'ਚ ਕੰਨਿਆ ਕੁਮਾਰੀ ਗਿਆ, ਮੈਂ ਆਪਣੀ ਘਰਵਾਲੀ ਨੂੰ ਕਹਿ ਕੇ ਗਿਆ ਕਿ ਮੈਂ ਜਿੱਥੇ ਜਾ ਰਿਹਾ ਹੈਗਾ, ਅੱਜ ਮੋਦੀ ਨੂੰ ਸਭ ਤੋਂ ਵੱਡਾ ਜਿਹੜਾ ਖਤਰਾ ਉਹ ਕਾਂਗਰਸ ਮੁਕਤ ਭਾਰਤ ਕਰਨ ਦਾ ਜੋ ਉਹਦਾ ਨਿਸ਼ਾਨਾ ਹੈਗਾ, ਮੈਂ ਉਹਨੂੰ ਚੈਲੰਜ ਕਰਨ ਜਾ ਰਿਹਾ। ਉੱਥੋਂ ਮੁੜਨ ਤੋਂ ਬਾਅਦ ਮੇਰੇ ਇਨਕਮ ਟੈਕਸ ਦਾ ਛਾਪਾ ਵੀ ਵੱਜ ਸਕਦਾ, ਈਡੀ ਵੀ ਆ ਸਕਦੀ ਹੈ, ਮੇਰੀ ਕਲੀਨਿਕ ਬੰਦ ਵੀ ਹੋ ਸਕਦੀ ਹੈ, ਮੈਨੂੰ ਜੇਲ੍ਹ ਵੀ ਜਾਣਾ ਪੈ ਸਕਦਾ। ਮੈਂ ਇਹਦੇ ਵਾਸਤੇ ਤਿਆਰ ਹੋ ਕੇ ਮੈਂ ਕੰਨਿਆ ਕੁਮਾਰੀ ਜਾ ਰਿਹਾ ਹੈਗਾ।
ਕਿਉਂਕਿ ਕਿਸੇ ਹਿਸਟਰੀ 'ਚ ਨਾ ਕਿਸੇ ਮੌਕੇ ਇੱਕ ਗੱਲ ਮੁਕਾਬਲਤਨ ਦਰੁਸਤ ਹੁੰਦੀ ਹੈ। ਅੱਜ ਕਾਂਗਰਸ ਮੁਕਾਬਲਤਨ ਦਰੁਸਤ ਹੈਗੀ ਭਾਜਪਾ ਦੇ ਬਨਿਸਬਤ। ਸੋ ਇਸ ਕਰਕੇ ਇਹ ਸਟੈਂਡ ਲੈਣਾ ਜੁਰਤ ਵਾਲੀ ਗੱਲ ਕੋਈ ਨਹੀਂ ਹੈਗੀ ਹੈ। ਇਸ ਉਮਰ 'ਚ ਬੰਦੇ ਨੂੰ ਕਿਸੇ ਨੂੰ ਵੀ ਕੁਝ ਹੋ ਸਕਦਾ, ਮੈਨੂੰ ਵੈਸੇ ਵੀ ਕੁਝ ਹੋ ਸਕਦਾ ਹੈਗਾ। ਸੋ ਸਵਾਲ ਮੇਰੀ ਸਿਹਤ ਦਾ, ਮੇਰੀ ਜ਼ਿੰਦਗੀ ਦਾ ਨਹੀਂ ਹੈਗਾ, ਸਵਾਲ ਆਉਣ ਵਾਲੀਆਂ ਪੀੜ੍ਹੀਆਂ ਦਾ, ਜਮਹੂਰੀਅਤ ਦਾ ਹੈਗਾ ਹੈ, ਦੇਸ਼ ਦੇ ਭਾਈਚਾਰੇ ਦਾ ਸਵਾਲ ਹੈਗਾ, ਦੇਸ਼ ਦੇ ਗਰੀਬਾਂ ਦਾ ਸਵਾਲ ਹੈ। ਜੋ ਅਸੰਵੇਦਨਸ਼ੀਲ ਸਰਕਾਰ ਹੈਗੀ ਹੈ, ਉਹਦਾ ਜੋ ਆਪਣੇ ਨਾਗਰਿਕਾਂ ਬਾਰੇ ਰਵੱਈਆ ਹੈਗਾ ਹੈ, ਉਹ ਬੜਾ ਖਤਰਨਾਕ ਹੈਗਾ। ਮਹਿਲਾ ਪਹਿਲਵਾਨ ਕਿਸ ਤਰ੍ਹਾਂ ਪਿੱਟ ਪਿੱਟ ਕੇ ਮਰ ਗਈਆਂ, ਮਨੀਪੁਰ ਦੀਆਂ ਔਰਤਾਂ ਦੇ ਜੇ ਕੀਰਨੇ ਸੀਗੇ ਸੁਣੇ ਨਹੀਂ ਸੀ ਜਾਂਦੇ, ਹਿੰਦੁਸਤਾਨ ਦੇ ਜੋ ਦਲਿਤਾਂ ਨਾਲ ਊਨੇ ਵਿੱਚ ਹੋਇਆ, ਜੋ ਬਨਾਰਸ ਹਿੰਦੂ ਯੂਨੀਵਰਸਿਟੀ 'ਚ ਔਰਤਾਂ ਨਾਲ ਹੋਇਆ, ਔਰ ਜੋ ਵੱਖ-ਵੱਖ ਥਾਵਾਂ ਦੇ ਹਾਥਰਸ ਲੈ ਲਓ, ਕਿੰਨੀਆਂ ਮੈਂ ਘਟਨਾਵਾਂ ਗਿਣਾ ਸਕਦਾ। ਜੋ ਮੁਲਕ ਦਾ ਹਾਲ ਹੈਗਾ ਹੈ ਕਮਜ਼ੋਰ ਤਬਕਿਆਂ ਨਾਲ, ਭੀਮਾ ਕੋਰੇਗਾਂਵ ਦੀ ਘਟਨਾ ਹੋਵੇ ਜਾਂ ਫਿਰ ਹੋਰ ਬਹੁਤ ਸਾਰੇ ਥਾਵਾਂ ਤੇ ਜਿੱਥੇ ਜਿਹੜੇ ਜਮਹੂਰੀ ਲਹਿਰ ਦੇ ਕਾਰਕੁਨ ਨੇ ਜੇਲ੍ਹਾਂ ਸੜਦੇ ਪਏ ਹੈਗੇ ਆ, 4-4 ਸਾਲ ਤੋਂ ਬੈਠੇ ਹੈਗੇ ਆ। ਸੋ ਇੱਕ ਅਣਐਲਾਨੀ ਐਮਰਜੈਂਸੀ ਦਾ ਜੋ ਮਾਹੌਲ ਹੈਗਾ ਹੈ, ਉਹਨੂੰ ਚੁਣੌਤੀ ਦੇਣਾ। And I tell you, plus people, me, myself and people like me, we are for 24 and beyond that. We are beyond that. ਅਸੀਂ ਸਾਇੰਸ ਦੇ ਬੰਦੇ ਆ, 21ਵੀਂ ਸਦੀ ਨਾਗਰਿਕ ਹੈ। ਇਹ ਸੋਚ ਕੇ ਜੇ ਹੁਣ ਨਾ ਬੋਲੇ ਫਿਰ ਕਦੀ ਬੋਲਣ ਜੋਗੇ ਰਹਿਣਾ ਨਹੀਂ ਹੈਗਾ। ਇਹ ਤੁਹਾਡਾ ਗਾਂਧੀ ਤੁਹਾਡੇ ਵਿਚਕਾਰ ਹੈਗਾ ਹੈ। ਸੋ ਚੁਣੌਤੀਆਂ ਬਹੁਤ ਨੇ, ਮੁਸ਼ਕਲ ਭਰਿਆ ਕੰਮ ਹੈਗਾ ਤੇ ਉਮੀਦ ਹੈਗੀ ਹੈ ਕਿ ਜੇਕਰ ਇਹਨੂੰ ਡਿਸਕਾਊਂਟ ਵੀ ਕਰ ਦਈਏ, ਜਿਹੜੀ 8% ਚੋਣਾਂ ਦਾ ਵਾਧਾ ਪਹਿਲੀ ਦੂਜੀ ਫੇਜ਼ ਦਾ, ਇਲੈਕਸ਼ਨ ਕਮਿਸ਼ਨ ਦੇ ਡੂਬੀਅਸ ਰੋਲ ਨੂੰ ਆਪਾਂ ਇਗਨੋਰ ਵੀ ਕਰ ਦਈਏ, ਤਾਂ ਵੀ ਸੰਭਾਵਨਾਵਾਂ ਇਹ ਬਣ ਰਹੀਆਂ, ਜਿੰਨੇ ਪੋਲਸਟਰਸ ਹੈਗੇ ਆ, ਜਿੰਨੇ ਚੁਣਾਵੀ ਭਵਿੱਖਬਾਣੀਆਂ ਕਰਨ ਵਾਲੇ ਲੋਕ ਨੇ, ਉਹਨਾਂ ਚੋਂ ਮੈਜੋਰਟੀ ਜੋ ਆਲਟਰਨੇਟ ਮੀਡੀਆ ਹੈਗਾ, ਉਹਦਾ ਕਹਿਣਾ ਹੈਗਾ ਹੈ ਕਿ 2024 ਚ ਇਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਮੋਦੀ ਦਫਾ ਹੋਣ ਜਾ ਰਿਹਾ, ਮੋਦੀ ਹਰਾਇਆ ਜਾ ਰਿਹਾ, ਮੋਦੀ
ਇਸ ਵਾਰੀ ਬੀਜੇਪੀ ਸਰਕਾਰ ਨਹੀਂ ਬਣਨ ਜਾ ਰਹੀ।
ਨਹੀਂ ਬਣਨ ਜਾ ਰਹੀ, ਨਹੀਂ ਬਣਨ ਜਾ ਰਹੀ। ਸੋ ਇਸ ਕਰਕੇ ਕੀ ਹੋਣਾ 4 ਨੂੰ ਭਵਿੱਖ ਦੇ ਗੜ੍ਹ 'ਚ ਪਿਆ ਹੈਗਾ। ਆਪਾਂ ਆਪਣਾ ਇਤਿਹਾਸਕ ਰੋਲ ਅਦਾ ਕਰਨਾ ਹੈਗਾ, ਗਾਂਧੀ ਨੇ ਆਪਣਾ ਕਰਨਾ, ਤੁਸੀਂ ਆਪਣਾ ਕਰਨਾ ਹੈਗਾ। ਐਮਪੀ ਬਣਨਾ ਨਾ ਬਣਨਾ ਮੇਰੇ ਵਾਸਤੇ ਬਹੁਤ ਛੋਟਾ ਮੁੱਦਾ। ਤੁਹਾਨੂੰ ਸੱਚੀ ਗੱਲ ਦੱਸ ਰਿਹਾ, ਦਿਲ ਦੀ ਗੱਲ ਦੱਸ ਰਿਹਾ। ਪਿਛਲੇ 50 ਸਾਲ ਤੋਂ ਡਾਕਟਰੀ ਕਿੱਤੇ ਦੌਰਾਨ ਜੋ ਲੱਖਾਂ ਬੁੜੀਆਂ ਨੇ, ਲੱਖਾਂ ਬਜ਼ੁਰਗਾਂ ਨੇ, ਲੱਖਾਂ ਭੈਣਾਂ ਨੇ, ਲੱਖਾਂ ਭਰਾਵਾਂ ਨੇ ਜੋ ਮੇਰਾ ਮੱਥਾ ਚੁੰਮਿਆ, ਮੇਰਾ ਸਿਰ ਪਲੋਸਿਆ, ਮੈਨੂੰ ਗਲਵੱਕੜੀ ਪਾਈ, ਮੇਰੇ ਵਾਸਤੇ ਐਮਪੀ ਬਣਨ ਤੋਂ ਕਿਤੇ ਵੱਡਾ ਖਜ਼ਾਨਾ ਉਹ ਹੈਗਾ ਜੋ ਮੇਰੇ ਕੋਲ ਮੈਂ ਆਪਣੇ ਦਿਲ 'ਚ ਲਈ ਬੈਠਾ ਹੈਗਾ। ਬਹੁਤ ਵੱਡਾ ਖਜ਼ਾਨਾ, It is huge treasure, ਬਹੁਤ ਵੱਡਾ ਖਜ਼ਾਨਾ ਹੈਗਾ। ਸੋ ਐਮਪੀ ਤਾਂ ਇੱਕ ਵਾਰ ਬਣ ਗਿਆ ਸੀਗਾ, ਦੁਬਾਰਾ ਐਮਪੀ ਬਣ ਕੋਈ ਫੀਤੀ ਨਹੀਂ ਲੱਗ ਜਾਣੀ। You are ex MP already. ਸੋ ਅੱਜ ਹੀ ਮੈਂ ਤੁਹਾਡੇ ਵਿਚਕਾਰ ਆਇਆ ਤਾਂ ਮਕਸਦ ਵੱਖਰਾ ਹੈਗਾ ਹੈ।
ਦੇਸ਼ ਵੱਖਰਾ ਹੈਗਾ, ਭਵਿੱਖ ਵੱਖਰਾ ਹੈਗਾ, ਇੱਕ ਵੱਖਰਾ ਨਕਸ਼ਾ ਬਣ ਰਿਹਾ ਹੈਗਾ ਜੋ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕਿਹੜਾ ਹਿੰਦੁਸਤਾਨ ਛੱਡ ਕੇ ਜਾਣਾ ਹੈਗਾ, ਕਾਰਪੋਰੇਟ ਹਿੰਦੁਸਤਾਨ, ਖਰਬਪਤੀਆਂ ਹਿੰਦੁਸਤਾਨ ਜਾਂ ਆਮ ਲੋਕਾਂ ਲਈ ਬਰਾਬਰ ਮੌਕੇ ਦੇਣ ਵਾਲਾ, ਸਮਾਜਿਕ ਤੇ ਆਰਥਿਕ ਆਜ਼ਾਦੀ ਦੇਣ ਵਾਲਾ ਹਿੰਦੁਸਤਾਨ, ਨਫ਼ਰਤ ਵਾਲਾ ਹਿੰਦੁਸਤਾਨ ਜਾਂ ਭਾਈਚਾਰਾ ਵਾਲਾ ਹਿੰਦੁਸਤਾਨ, ਜਮਹੂਰੀ ਹਿੰਦੁਸਤਾਨ ਜਾਂ ਇੱਕ ਡਿਕਟੇਟਰਸ਼ਿਪ ਵਾਲਾ ਹਿੰਦੁਸਤਾਨ। ਇਹ ਫੈਸਲਾ ਕਰਨਾ ਮੇਰਾ ਵੀ ਫਰਜ਼ ਹੈਗਾ, ਤੁਹਾਡਾ ਵੀ ਫਰਜ਼ ਹੈ। ਮੈਂ ਤੁਹਾਨੂੰ ਵੋਟਾਂ ਵਾਸਤੇ ਜੇ ਤੁਹਾਨੂੰ ਕਹਿਣ ਦੀ ਲੋੜ ਪੈ ਗਈ ਫਿਰ ਤਾਂ ਮੈਂ ਸਮਝਦਾ ਕਿ ਮੇਰਾ ਜ਼ਿੰਦਗੀ ਦਾ ਮਕਸਦ ਹੀ ਨਹੀਂ ਹੈਗਾ। ਤੁਸੀਂ ਵੋਟਾਂ ਤਾਂ ਆਪਣੇ ਆਪ ਪਾਣੀਆਂ ਚਾਹੀਦਾ ਤੁਹਾਨੂੰ। ਮੈਂ ਰਿਕੁਐਸਟ ਨਹੀਂ ਕਰਦਾ, ਮੈਂ ਤੁਹਾਨੂੰ ਮਤਲਬ ਕਿਸ ਦਾ ਤੁਹਾਨੂੰ ਯਕੀਨ ਦਿਵਾਉਣਾ ਹੈਗਾ ਕਿ ਇਮਾਨਦਾਰੀ ਨਾਲ ਇਸ ਕਾਰਜ ਵਾਸਤੇ ਤੁਰੇ ਹੈਗੇ ਆ। ਜਿਵੇਂ ਪਹਿਲਾਂ ਕਿਹਾ ਕਿ Gandhi and people like Gandhi are for 2024 and beyond that. We will fight this rascal, we will fight this menace, we will fight fascism, we will fight this capitalism and fight this dictator regime. ਸੋ ਇਸ ਲੜਾਈ ਵਿੱਚ ਤੁਹਾਡਾ ਸਾਥ ਚਾਹੀਦਾ, ਤੁਸੀਂ ਪਹਿਲਾਂ ਸਾਥ ਦਿਓ। ਆਪ ਵੀ ਗਲੀ ਗੁਆਂਢ ਚ ਵੀ ਦੋਸਤਾਂ ਮਿੱਤਰਾਂ ਨੂੰ, ਵਿਦਿਆਰਥੀਆਂ ਨੂੰ, ਸਭ ਨੂੰ ਕਹੋ ਕਿ ਦੇਸ਼ ਬੜੀ ਖਤਰਨਾਕ ਹਾਲਤ ਵਿੱਚ ਹੈਗਾ, ਬੇਰੁਜ਼ਗਾਰੀ ਦਾ ਆਲਮ ਬਹੁਤ ਜ਼ਿਆਦਾ ਹੈਗਾ, ਗੁਰਬਤ ਦਾ ਆਲਮ ਬਹੁਤ ਜ਼ਿਆਦਾ ਹੈਗਾ, ਧਨ ਕੁਛ ਹੱਥਾਂ 'ਚ ਇਕੱਠਾ ਹੋ ਰਿਹਾ, ਸਮਾਜ ਵੰਡਿਆ ਜਾ ਰਿਹਾ ਹੈਗਾ, ਸਮਾਜ ਲੁੱਟਿਆ ਜਾ ਰਿਹਾ ਹੈਗਾ, ਦੇਸ਼ ਦੇ ਅਸਾਸੇ ਖਤਮ ਹੋ ਗਏ। ਜਿਹੜੀ ਇੰਸਟੀਟਿਊਸ਼ਨਲ ਡੈਮੋਕ੍ਰੇਸੀ ਹੈ, ਇੱਕ ਤਾਂ ਦੋ ਤਰ੍ਹਾਂ ਦੀ ਡੈਮੋਕ੍ਰੇਸੀ, ਇੱਕ ਇੰਸਟੀਟਿਊਸ਼ਨਲ ਡੈਮੋਕ੍ਰੇਸੀ ਹੈ, ਇੱਕ ਪਾਪੂਲਰ ਡੈਮੋਕ੍ਰੇਸੀ ਹੈ ਵੋਟਾਂ ਵਾਲੀ। ਇੰਸਟੀਟਿਊਸ਼ਨਲ ਡੈਮੋਕ੍ਰੇਸੀ ਕੰਪਰੋਮਾਈਜ਼ ਹੋ ਗਈ, ਹਾਈਜੈਕ ਹੋ ਗਈ ਹੈ। ਜਿਵੇਂ ਪਹਿਲਾਂ ਜ਼ਿਕਰ ਕੀਤਾ, ਇਲੈਕਸ਼ਨ ਕਮਿਸ਼ਨ, ਈਡੀ, ਸੀਬੀਆਈ, ਕੋਰਟਾਂ, ਕੈਗ, ਜਿਹੜੇ ਇੰਸਟਰੂਮੈਂਟ ਹੈ ਇੰਸਟੀਟਿਊਸ਼ਨਲਾਈਜ਼ਡ ਡੈਮੋਕ੍ਰੇਸੀ ਦੇ, ਉਹ ਸਾਰੇ ਹਾਈਜੈਕ ਹੋ ਚੁੱਕੇ ਹੈਗੇ ਆ। ਸਿਰਫ ਜੇਕਰ ਦੁਬਾਰਾ ਮੋਦੀ ਸੱਤਾ ਚਾਹੁੰਦਾ ਹੈਗਾ, ਇਹਨੂੰ ਫਾਰਮਲਾਈਜ਼ ਕਰਨਾ ਹੈਗਾ ਔਰ ਹਿੰਦੂ ਰਾਸ਼ਟਰ ਬਣਾਉਣ ਵੱਲ ਇਹ ਦੇਸ਼ ਵਧ ਰਿਹਾ ਹੈਗਾ। ਮੈਂ ਹਿੰਦੂ ਰਾਸ਼ਟਰ 'ਚ ਰਹਿਣ ਨੂੰ ਤਿਆਰ ਨਹੀਂ, ਉਹਨਾਂ ਮਰਨਾ ਪਸੰਦ ਕਰੂੰਗਾ ਰੈਦਰ ਦੈਨ ਡੈਮੋਕ੍ਰੇਸੀ ਸ਼ਿਫਟ ਕਰਨਾ, ਜੋ ਪਾਕਿਸਤਾਨ ਦਾ ਹਾਲ ਹੋਇਆ, ਜੋ ਬਾਕੀ ਧਰਮ ਦੇ ਆਧਾਰਿਤ ਮੁਲਕਾਂ ਦਾ ਹਾਲ ਹੋਇਆ। ਇੱਕ ਸਾਇੰਸ ਦੇ ਵਿਦਿਆਰਥੀ ਵਾਸਤੇ, ਇੱਕ ਡਾਕਟਰ ਵਾਸਤੇ ਇਸ ਨੂੰ ਜਿਉਂਦੇ ਤੋਂ ਦੇਖਣਾ ਜਾਂ ਚੁੱਪ ਕਰਕੇ ਦੇਖਣਾ ਮੇਰੇ ਵੱਸ ਦਾ ਰੋਗ ਨਹੀਂ ਹੈਗਾ। ਸੋ ਇਸ ਕਰਕੇ ਜਜ਼ਬਾਤ ਨਹੀਂ ਇਕੱਲੇ ਹੈਗੇ ਆ। ਮੇਰਾ 50 ਸਾਲ ਦਾ ਇਸ ਮਾਮਲੇ ਪ੍ਰੈਸ ਘੁੰਮਣ ਸਾਹਿਬ ਜਾਣਦੇ ਆ, ਰਜਿੰਦਰ ਸਿੰਘ ਗੁਪਤਾ ਜੀ ਜਾਣਦੇ ਆ, ਸਪੋਲੀਆ ਸਾਹਿਬ ਜਾਣਦੇ ਆ, ਹੋਰ ਆਪਣਾ ਵਾਲੀਆ ਸਾਹਿਬ ਜਾਣਦੇ ਹੈਗੇ ਕਿ ਕਿਵੇਂ ਮੈਂ ਜ਼ਿੰਦਗੀ 'ਚ ਹਿਸਟਰੀ ਦੇ ਸਹੀ ਪਾਸੇ ਖੜਨ ਦੀ। ਮੈਂ ਸੱਚੀ ਦੱਸਾਂ, ਜੇ ਮੈਂ ਲੈਫਟ ਮੂਵਮੈਂਟ 'ਚ ਆਇਆ ਤਾਂ ਵੀ ਇਮਾਨਦਾਰੀ ਨਾਲ ਆਇਆ, ਜੇ ਮੈਂ ਆਮ ਆਦਮੀ ਪਾਰਟੀ 'ਚ ਗਿਆ ਤਾਂ ਵੀ ਇਮਾਨਦਾਰੀ ਨਾਲ ਗਿਆ, ਜੇ ਮੈਂ ਛੱਡੀ ਹੈ ਤਾਂ ਵੀ ਇਮਾਨਦਾਰੀ ਨਾਲ ਛੱਡੀ ਹੈ, ਜੇ ਮੈਂ ਕਾਂਗਰਸ 'ਚ ਆਇਆ ਤਾਂ ਵੀ ਇਮਾਨਦਾਰੀ ਨਾਲ ਆਇਆ ਹੈਗਾ। There is something inside me, ਮੇਰੇ ਅੰਦਰ ਕੁਛ ਹੈਗਾ ਜਿਹੜਾ ਲਗਾਤਾਰ ਬਲਦਾ। ਉਹ ਪਿੰਡ ਮੈਨੂੰ ਯਾਦ ਆ, ਉਹ ਘਰ ਯਾਦ ਆ, ਉਹ ਗਲੀਆਂ ਯਾਦ ਹੈਗੀਆਂ, ਉਹ ਨਲੀ ਚੋਂ ਚੋਂ ਬੱਚੇ ਯਾਦ ਹੈਗੇ ਆ, ਜਿਨ੍ਹਾਂ ਵਾਸਤੇ ਜਿਹੜਾ ਦੇਸ਼ ਹੈ ਹੋਰ ਜ਼ਿਆਦਾ ਨਰਕ ਬਣ ਜਾ ਰਿਹਾ ਹੈਗਾ। ਉਹ ਜਮਹੂਰੀਅਤ ਜਿਹੜੀ ਅਸੀਂ ਮਾਣੀ ਹੈਗੀ ਆ ਹੁਣ ਤੱਕ, ਉਹਦਾ ਜਦੋਂ ਖਤਰਾ ਖੜਾ ਹੋਇਆ ਤਾਂ ਗਾਂਧੀ ਬੰਦੇ ਵਰਗੇ ਬੰਦੇ ਵਾਸਤੇ ਘਰ ਬੈਠਣਾ ਬਹੁਤ ਮੁਸ਼ਕਲ ਸੀਗਾ।
ਮੈਂ ਪਹਿਲਾਂ ਤਿਆਰ ਨਹੀਂ ਸੀਗਾ, ਪਰ ਜਦੋਂ ਮੈਨੂੰ ਲੱਗਿਆ ਕਿ ਹੁਣ ਪਾਣੀ ਸਿਰੋਂ ਲੰਘ ਕੇ ਜਾ ਰਿਹਾ, ਇਸ ਤੋਂ ਬਾਅਦ ਜੀਣ ਦਾ ਫਾਇਦਾ ਨਹੀਂ ਹੋਣਾ ਕੋਈ, ਇਸ ਤੋਂ ਬਾਅਦ ਅਸੀਂ ਕਹਿਣ ਜੋਗੇ ਰਹਿਣਾ ਨਹੀਂ ਕੁਝ ਵੀ, ਤਾਂ ਮੈਨੂੰ ਰਾਹੁਲ ਨੇ ਕਿਹਾ, ਰਾਹੁਲ ਜੀ ਨੇ ਕਿ ਗਾਂਧੀ, ਮੈਨੂੰ ਤੇਰੀ ਮਦਦ ਦੀ ਲੋੜ ਹੈਗੀ ਹੈ, I want you to be in the parliament. ਮੈਂ ਮਨ ਬਣਾ ਲਿਆ ਕਿ ਮੈਂ ਰਾਹੁਲ ਦੇ ਨਾਲ ਲੱਗੂੰਗਾ ਔਰ ਰਲ ਮਿਲ ਕੇ ਆਪਾਂ ਸਾਰੇ ਇੱਕ ਨਵਾਂ ਹਿੰਦੁਸਤਾਨ, ਇੱਕ ਜਮਹੂਰੀ ਹਿੰਦੁਸਤਾਨ, ਕਾਰਪੋਰੇਟ ਲੁੱਟ ਤੋਂ ਮੁਕਤ ਹਿੰਦੁਸਤਾਨ, ਇੱਕ ਭਾਈਚਾਰਾ ਹਿੰਦੁਸਤਾਨ ਬਣਾਵਾਂਗੇ। ਸੋ ਮੈਂ ਬਹੁਤ ਤੁਹਾਡਾ ਧੰਨਵਾਦੀ, ਤੁਸੀਂ ਲੰਮਾ ਸਮਾਂ ਇੱਥੇ ਬੈਠੇ ਹੋ, ਅਲੱਗ-ਅਲੱਗ ਵਿਚਾਰ ਸੁਣੇ ਨੇ, ਬਹੁਤ ਬਹੁਤ ਸ਼ੁਕਰੀਆ। Thank you very much.